ਸੱਜਣੋ, ਆਹ ਪਹਿਲਾ ਸੂਆ ਝੋਟੀ ਆਪਣੇ ਕੋਲੇ ਸੂਈ ਜਿਹੜੀ ਚੰਗੇ ਬੌਲੇ ਤੇ ਆ ਗਈ ਆ। ਤੁਹਾਨੂੰ ਬੱਚਾ ਛੱਡ ਕੇ ਦੋ ਦੋ ਧਾਰਾਂ ਵੀ ਵਿਖਾਉਣੇ ਆ, ਬਾਕੀ ਸ਼ਾਰਟ ਵੀਡੀਓ ਵਿਖਾਉਣੇ ਆ। ਵੇਖੋ, ਕਰਮਾਂ ਵਾਲੀ ਬਹੁਤ ਸੋਹਣੀ ਜਗ੍ਹਾ ਆਈ ਆ ਥੱਲਿਓਂ। ਵੇਖੋ ਕਿਆ ਬਾਤਾਂ ਹੀ ਆ, ਠੰਡੀ ਧੀਰੀ ਆ, ਓਕੇ ਰਿਪੋਰਟ ਆ, ਕੋਈ ਐ ਨਹੀਂ ਗੱਲ ਹੈਗੀ। ਬਾਕੀ ਬੱਚਾ ਛੱਡਦੇ ਆ ਆਪਾਂ, ਧਾਰਾਂ ਵਿਖਾਉਣੇ ਤੁਹਾਨੂੰ ਦੋ ਦੋ। ਆਪ HLD ਦੇ ਸੀਮਨ ਦੀ ਤੇ ਮਗਰ ਆ ਗਈ ਕੱਟੀ ਅਰਜਨ ਕੂੰਗੜ ਦੀ। ਪਹਿਲਣ ਝੋਟੀ ਆ ਸੱਜਣੋ, ਕਿਆ ਬਾਤਾਂ, ਚੋਣ ਹੱਦੋਂ ਪਰੇ ਚੰਗਾ। ਤੇ ਇਹ ਰੇਡਰ ਆਪਣਾ ਚੋਊਗਾ ਹੁਣ, ਵੇਖਿਓ। ਮਣੀ, ਲਾ ਦੇਂਗਾ ਛੱਤ ਨਾਲ ਧਾਰਾਂ? ਲਾ ਦੇ ਫਿਰ, ਵੇਖੀ ਜਾਊ ਅੱਜ। ਕਿਉਂ? ਵੇਖੋ ਸਿੱਧੀ ਕੈਮਰੇ ਨੂੰ ਕਰਦਾ। ਵੇਖੋ ਸੱਜਣੋ, ਪਸਮਾ ਕੀਤਾ ਝੋਟੀ ਨੇ ਵੀ ਜਵਾਕ ਚੋਈ ਜਾਂਦਾ। ਵੇਖੋ ਬੌਲੇ ਚ, ਦੂਜਿਆਂ ਚੋਂ ਵੀ ਮਾਰ ਬਾਈ ਜੀ। ਧੰਨਵਾਦ ਸੱਜਣੋ, ਸ਼ਾਰਟ।